ਕਈ ਲੋਕੇ ਕਹਿੰਦੇ ਨੇ ਕਿ মিডিਆ ਨਿਰਪੱਖ ਨਹੀਂ ਭਗਵਤ ਮਾਨ ਦੀ ਗੱਲ ਨਹੀਂ ਉਹ ਅੱਗੇ ਕਰਦਾ ਭਗਵਤ ਮਾਨ ਕੋਲ ਤਾਂ 750 ਕਰੋੜ ਰੁਪਏ ਦੇਣ ਨੂੰ ਆਪਣੀ ਗੱਲ ਕਹਿਣ ਲਈ মিডিਆ ਨੂੰ ਤੇ ਦੂਜੇ ਕੋਲ ਜਿਹਦੇ ਕੋਲ ਨਹੀਂ ਹੈ ਉਹਦੀ ਆਵਾਜ਼ ਕੌਣ ਉਠਾਏਗਾ ਉਹਦੀ ਆਵਾਜ਼ ਉਠਾਉਣ ਲਈ মিডিਆ ਨੂੰ اپੋਜੀਸ਼ਨ ਦਾ ਰੋਲ ਅਦਾ ਕਰਨਾ ਪਊਗਾ ਜਿਨ੍ਹਾਂ ਲੋਕਾਂ ਦੀ ਜ਼ੁਬਾਨ ਖੁੱਲ ਰਹੀ ਆ ਉਹਨੂੰ ਬੰਦ ਕਰ ਦਿਓ ਉਹਨੂੰ ਬੰਦ ਕਰਨ ਦਾ ਮਤਲਬ ਹੈ মিডিਆ ਤੇ ਜਦ ਤੱਕ ਕੰਟਰੋਲ ਕਰ ਲੋ ਪੈਸੇ ਰਾਹੀ ਅਮਨ ਬੱਤਾ ਪੈਸਾ ਸੁਟੋ ਆਪਣੇ ਪਾਲੇ 'ਚ ਕਰ ਲਓ ਜਾਂ ਫਿਰ ਦੈਸਤ ਫੈਲਾਓ ਉਸ ਆਵਾਜ਼ ਨੂੰ ਬੰਦ ਕਰ ਦਿਓ ਜਦੋਂ ਆਪੋਜੀਸ਼ਨ ਟੋਟਲ ਬੰਦ ਹੈ ਜਦੋਂ ਪੋਲੀਟੀਕਲ ਤੇਰਾ ਇੱਕੋ ਜ਼ੁਬਾਨ ਬੋਲਣ ਲੱਗ ਜਾਣ ਜਦੋਂ ਡਿਵੈਲਪਮੈਂਟ ਦੇ ਮਾਡਲ ਤੇ ਕੋਈ ਫਰਕ ਨਾ ਹੋਵੇ ਜਦੋਂ ਜੁਏਪੀਏ ਤੇ ਐਨਆਈਏ ਤੇ ਐਨਐਸਏ ਤੇ ਬਰਾਬਰ ਦੀ ਵੋਟ ਸਾਰੀਆਂ ਪਾਉਂਦੀਆਂ ਹੋਣ ਤਾਂ ਉਥੇ ਪਾਸਾ ਇੱਕ ਆਵਾਮ ਦਾ ਵਸਤ ਹੈ ਬਿਨਾ ਪਰਚਿਆਂ ਤੋਂ ਵੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ ਔਰ ਜ਼ੁਬਾਨਬੰਦੀ ਕੀਤੀ ਜਾਊਗੀ ਕੇਵਲ ਇੱਕੋ ਇੱਕ ਤਰੀਕਾ ਇੱਕ ਦਬਾਅ ਇੱਕ ਪ੍ਰੈਸ਼ਰ ਲੋਕਾਂ ਦਾ ਇੱਕ ਮੂਵਮੈਂਟ ਦਾ ਉਭਾਰ ਜਿਹੜਾ ਇਸ ਜ਼ੁਬਾਨ ਨੂੰ ਜ਼ਿੰਦਾ ਰੱਖ ਸਕਦਾ ਹੈ ਉਹਦੇ ਲਈ ਰਾਹ ਮੋਕੜਾ ਕਰ ਸਕਦਾ ਇਸ ਲਈ ਨਾ ਤਾਂ ਜਦੋਂ ਮੂਵਮੈਂਟ ਚੱਲ ਰਹੀ ਹੁੰਦੀ ਹੈ ਇਕੱਲੇ ਮੂਵਮੈਂਟ ਦੀ ਉਹ ਮੂਵਮੈਂਟ ਹੁੰਦੀ ਹੈ ਉਹ ਪੱਤਰਕਾਰਾਂ ਦੀ ਵੀ ਮੂਵਮੈਂਟ ਹੁੰਦੀ ਹੈ ਤੇ ਜੇ ਪੱਤਰਕਾਰਾਂ ਤੇ ਆਉਂਦਾ ਤੇ ਜਦੋਂ ਮੂਵਮੈਂਟ ਨਾਲ ਆਉਂਦੀ ਹੈ ਇਹਦਾ ਮਤਲਬ ਉਹ ਮੂਵਮੈਂਟਾਂ ਦੀ ਵੀ ਆਵਾਜ਼ ਹੁੰਦੀ ਹੈ ਇਹ ਦੋਨੋਂ ਆਪਸ ਦੇ ਵਿੱਚ ਮਿਲੇ ਨੇ ਹਰ ਮੂਵਮੈਂਟ ਨੇ ਅਖਬਾਰਾਂ ਕੱਢੀਆਂ ਮੈਗਜ਼ੀਨ ਕੱਢੇ ਉਹਦੇ ਨਾਲ ਹੀ ਜਨਮ ਹੋਇਆ ਇਸ ਮੀਡੀਆ ਦਾ ਹੁਣ ਜਿਵੇਂ ਜਿਵੇਂ ਮੂਵਮੈਂਟਾਂ ਬਣਨ ਗਈਆਂ ਜਿਵੇਂ ਜਿਵੇਂ ਲੋਕ ਮੈਦਾਨ ਚੋਂਗੇ ਓਮੇ ਓਮੇ ਅਲਟਰਨੇਟਿਵ ਮੀਡੀਆ ਜਿਹੜਾ ਵਿਕਲਪਕ ਮੀਡੀਆ ਹੈ ਉਹ ਖੜਾ ਹੋਏਗਾ ਇਹ ਇੱਕ ਦੂਜੇ ਦੀ ਤਾਕਤ ਨੇ ਜੇ ਮੂਵਮੈਂਟ ਮਜ਼ਬੂਤ ਨਾ ਹੋਈ ਤਾਂ ਮੀਡੀਆ ਮਜ਼ਬੂਤ ਨਹੀਂ ਹੋ ਸਕਦਾ ਜੇ মিডিਆ ਉਸ ਮੂਵਮੈਂਟ ਨਾਲ ਨਾ ਖੜਾ ਹੋਇਆ ਤਾਂ ਉਹ ਮੂਵਮੈਂਟ ਮਜ਼ਬੂਤ ਨਹੀਂ ਹੋ ਸਕਦੀ ਤੇ ਇਸੇ ਤੰਗ ਦੇ ਨਾਲ ਸੱਤਾ ਨੂੰ ਥੋੜਾ ਬਹੁਤ ਚੈਲੰਜ ਵੀ ਕੀਤਾ ਜਾ ਸਕਦਾ ਹੈ ਇਹ ਚੈਲੰਜ ਲਗਾਤਾਰ ਕਰਨਾ ਪਏਗਾ ਔਰ ਲਗਾਤਾਰ ਦੀ ਲੜਾਈ ਹੈ ਜਨਮਾ ਜਨਮ ਦੀ ਲੜਾਈ ਹੈ ਤੇ ਇਹ ਲੜਾਈ ਸਹਿਜ ਨਾਲ ਲੰਮਾ ਦਮ ਰੱਖ ਕੇ ਮੈਰਾਥਨ ਦੇ ਤਰੀਕੇ ਨਾਲ ਲੜਨੀ ਹੈ ਤੇ ਲੜਨੀ ਪਏਗੀ ਚੰਡੀਗੜ੍ਹ ਤੋਂ ਬਾਅਦ ਅੱਜ ਦਾ ਇਕੱਠ ਇੱਕ ਸੁਨੇਹਾ ਦੇ ਰਿਹਾ ਹੈ ਇਹ ਸੁਨੇਹਾ ਕੀ ਹੈ ਤੇ ਇੱਕ ਸਾਡੇ ਸਮਝਣ ਵਾਲੀ ਗੱਲ ਕੀ ਹੈ ਦੁਨੀਆ ਜਦੋਂ ਤੋਂ ਬਣੀ ਹੈ ਤੇ ਸ਼ਾਇਦ ਜਦੋਂ ਤੱਕ ਰਹੇਗੀ ਵੀ ਜਿਵੇਂ ਕਹਿੰਦੇ ਨੇ ਮਾਲਕ ਭਾਗੋ ਤੇ ਭਾਈ ਲਾਲੋ ਦੋ ਅਲੱਗ-ਅਲੱਗ ਖੇਮੇ ਨੇ ਤੇ ਅਲੱਗ-ਅਲੱਗ ਚੀਜ਼ਾਂ ਨੇ ਤੇ ਜਿਹੜੇ ਧੱਗ ਦੇ ਨਾਲ ਹੁਣ ਸਾਰੇ ਮਾਈਂਡ ਨੂੰ ਕੈਪਚਰ ਕਰਨ ਦਾ ਤਰੀਕਾ ਵੱਖ-ਵੱਖ ਵਿਗਿਆਨਕ ਖੋਜਾਂ ਨੇ ਸ਼ੁਰੂ ਕੀਤਾ ਹੈ ਉੱਥੇ ਜਿਹੜਾ ਕੰਟਰੋਲ ਹੈ মিডিਆ ਦਾ ਕੰਟਰੋਲ ਹੋਵੇ ਪਾਣੀਆਂ ਦਾ ਕੰਟਰੋਲ ਹੋਵੇ ਧਰਤੀ ਦਾ ਕੰਟਰੋਲ ਹੋਵੇ ਬੱਖ-ਬੱਖ ਚੀਜ਼ਾਂ ਤੇ ਕੰਟਰੋਲ ਜਿਹੜਾ ਕੀਤਾ ਜਾ ਰਿਹਾ ਹੈ ਇਹ ਉਸੇ ਦੀ ਲੜੀ ਦਾ ਹਿੱਸਾ ਹੈ ਉਹਦੇ ਨਾਲ ਦਿਮਾਗ ਵੀ ਕੰਟਰੋਲ ਹੋਣੇ ਨੇ ਉਹਨਾਂ ਨਾਲ ਕਲਮ ਵੀ ਕੰਟਰੋਲ ਹੋਣੀ ਹੈ ਉਹਦੇ ਨਾਲ ਇੱਕ ਉਹਦੇ ਉਲਟਾ ਲਿਬਰੇਸ਼ਨ ਦਾ ਆਜ਼ਾਦੀ ਦਾ ਆਜ਼ਾਦ ਸੋਚ ਦਾ ਜਿੰਨੀ ਕੋਈ ਥੱਕ ਕੇ ਸਪੇਸ ਬਣਾ ਲੇ ਉਨੀ ਬਣੀ ਰਹਿਣੀ ਹੈ ਤੇ ਨਹੀਂ ਤਾਂ ਪੂਰੀ ਤਰ੍ਹਾਂ ਉਹ ਬੰਦ ਵੀ ਹੋ ਜਾਣੀ ਹੈ ਸਾਡੇ ਸਾਹਮਣੇ ਆ ਇਹ ਵਰਤਾਰਾ ਕੱਲੇ ਭਗਵੰਤ ਮਾਨ ਦਾ ਜਾਂ ਉਹਦੀ ਸਰਕਾਰ ਤੱਕ ਨਹੀਂ ਹੈ ਇਹ ਬਹੁਤ ਛੋਟੇ ਬੰਦੇ ਨੇ ਉਸ ਵੱਡੇ ਹਮਾਮਨ ਦੇ ਵਿੱਚ ਇਹ ਬਹੁਤ ਛੋਟੇ ਕਰਦਾਰ ਨੇ ਇੱਥੇ ਇੱਕ ਤੱਕ ਕਰਕੇ ਵੱਡਾ ਕਰਦਾਰ ਟਰੰਪ ਤੋਂ ਸ਼ੁਰੂ ਹੋ ਕੇ ਮੋਦੀ ਤੋਂ ਸ਼ੁਰੂ ਹੁੰਦਾ ਹੁੰਦਾ ਇੱਥੇ ਤੱਕ ਆ ਰਿਆ ਸਾਰੀ ਦੁਨੀਆ ਦੇ ਵਿੱਚ ਜਿੱਥੇ ਟਰੰਪ ਇੱਕ ਇਲਾਕਾ ਹੀ ਜਿਵੇਂ ਹੁੰਦਾ ਨਾ ਪਹਿਲਾਂ ਆਪਾਂ ਗੱਲ ਕਰਦੇ ਸੀ ਪਹਿਲੀਆਂ ਸਰਕਾਰਾਂ ਦਰਮਾਨ ਕਿ ਬੰਦਾ ਕਹਿੰਦਾ ਕਿ ਜਾ ਤਾਂ ਆਹ ਰੂਟ ਮੈਨੂੰ ਦੇ ਦੇ ਪੈਸੇ ਲੈਣਾ ਨਹੀਂ ਤਾਕਤ ਵੀ ਹੈਗੀ ਆ ਉਹਦੇ ਰਾਹੀ ਲੈ ਲਾਂਗੇ ਪੈਸੇ ਲੈ ਲਓ ਆਹ ਜ਼ਮੀਨ ਦੇ ਮੈਨੂੰ ਚਾਹੀਦੀ ਐ ਨਹੀਂ ਲੈਣਾ ਤਾਂ ਪੁਲਿਸ ਵੀ ਹੈਗੀ ਐ ਏਜੰਸੀਆਂ ਵੀ ਹੈਗੀਆਂ ਨੇ ਇਸੇ ਤਰੀਕੇ ਦੇ ਨਾਲ ਜਦੋਂ ਉੱਪਰ ਲੈਵਲ ਦੇ ਉੱਤੇ ਦੇਸ਼ਾਂ ਦੇ ਦੇਸ਼ ਖਰੀਦੇ ਜਾ ਰਹੇ ਹੋਣ ਤਾਕਤ ਦੇ ਜੋਰ ਸੰਸਥਾਾਂ માં ਮਰ ਗਈਆਂ ਨੇ ਤਨ ਤਨ ਪਹਿਲਾ ਇੱਕ ਵੱਡੀ ਕਾਨਫਰੰਸ ਦੁਨੀਆ ਦੀ ਹੋ ਕੇ ਹਟੀ ਐ ਜਿਹੜੀ ਕਾਨਫਰੰਸ ਵਰਲਡ ਇਕਨੋਮਿਕ ਫੋਰਮ ਦੀ ਸੀ ਉੱਥੇ ਕੈਨੇਡਾ ਦਾ ਪ੍ਰਧਾਨ ਮੰਤਰੀ ਬੋਲਦਾ ਕੋਈ ਸੁਧਾਰਨ ਬੰਦਾ ਆਮ ਨਹੀਂ ਬੋਲਦਾ ਉਹ ਕਹਿੰਦਾ ਦੁਨੀਆ ਦੀਆਂ ਸੰਸਥਾਾਂਾਂ ਮਾਂ ਤਾਹਸ ਨਾਹਸ ਕਰ ਦਿੱਤੀਆਂ ਗਈਆਂ ਨੇ ਹੋ ਗਈਆਂ ਨੇ ਨਵੇਂ ਸਿਰਿਓ ਕੋਈ ਉਸਾਰੀ ਕਰਨੀ ਆ ਤਾਂ ਕਰ ਲੋ ਨਵੇਂ ਸਿਰਿਓ ਬਾਕੀ ਦੇਸ਼ਾਂ ਨੇ ਬਚਣਾ ਤਾਂ ਬਚ ਜੋ ਨਹੀਂ ਦੇਸ਼ ਵੀ ਬਚਣਗੇ ਨਹੀਂ ਬਾਕੀ ਚੀਜ਼ਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ ਛੋਟੀਆਂ ਨੇ ਉਸੇ ਲੈਵਲ ਤੇ 56 ਇੰਚ ਦੀ ਛਾਤੀ ਵਾਲੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਹੀਂ ਖੁੱਲ ਰਹੀ ਕਿਉਂ ਕਿਹੜੇ ਪਾਸੇ ਖੜੇਗਾ ਤਾਂ ਜਿਨ੍ਹਾਂ ਲੋਕਾਂ ਦੀ ਜ਼ੁਬਾਨ ਖੁੱਲ ਰਹੀ ਆ ਉਹਨੂੰ ਬੰਦ ਕਰ ਦਿਓ ਉਹਨੂੰ ਬੰਦ ਕਰਨ ਦਾ ਮਤਲਬ ਹੈ ਮੀਡੀਆ ਤੇ ਜਦ ਤੱਕ ਕੰਟਰੋਲ ਕਰ ਲਓ ਪੈਸੇ ਰਾਹੀ ਅਮਨ ਵੱਤਾ ਪੈਸਾ ਛੁੱਟੋ ਆਪਣੇ ਪਾਲੇ 'ਚ ਕਰ ਲਓ ਜਾਂ ਫਿਰ ਦੈਸਤ ਫੈਲਾਓ ਉਸ ਆਵਾਜ਼ ਨੂੰ ਬੰਦ ਕਰ ਦਿਓ ਸਾਡਾ ਜਿਹੜਾ মিডিਆ ਇਸ ਖੇਤਰ ਦਾ ਦੇਸ਼ ਦੀ ਆਜ਼ਾਦੀ ਦੇ ਨਾਲ-ਨਾਲ ਪੈਦਾ ਹੋਇਆ ਹਰ ਬੰਦੇ ਨੇ ਅਖਬਾਰ ਵੀ ਕੱਢਿਆ ਹਰ ਮੂਵਮੈਂਟ ਨੇ ਅਖਬਾਰਾਂ ਕੱਡੀਆਂ ਮੈਗਜ਼ੀਨ ਕੱਢੇ ਉਹਦੇ ਨਾਲ ਹੀ ਜਨਮ ਹੋਇਆ ਇਸ মিডিਆ ਦਾ ਹੁਣ ਜਿਵੇਂ-ਜਿਵੇਂ ਮੂਵਮੈਂਟਾਂ ਵੰਡ ਗਈਆਂ ਜਿਵੇਂ-ਜਿਵੇਂ ਲੋਕ ਮੈਦਾਨ ਚੋਂਗੇ ਓਵੇਂ-ਓਵੇਂ ਆਲਟਰਨੇਟ ਮੀਡੀਆ ਜਿਹੜਾ ਵਿਕਲਪਕ ਮੀਡੀਆ ਹੈ ਉਹ ਖੜਾ ਹੋਏਗਾ ਇਹ ਇੱਕ ਦੂਜੇ ਦੀ ਤਾਕਤ ਨੇ ਜੇ ਮੂਵਮੈਂਟ ਮਜ਼ਬੂਤ ਨਾ ਹੋਈ ਤਾਂ মিডিਆ ਮਜ਼ਬੂਤ ਨਹੀਂ ਹੋ ਸਕਦਾ ਜੇ মিডিਆ ਉਸ ਮੂਵਮੈਂਟ ਨਾਲ ਨਾ ਖੜਾ ਹੋਇਆ ਤਾਂ ਉਹ ਮੂਵਮੈਂਟ ਮਜ਼ਬੂਤ ਨਹੀਂ ਹੋ ਸਕਦੀ ਇਸੇ ਕਰਕੇ ਇਹ ਵਿਚਾਰ ਦਾ ਸਵਾਲ ਇਹ ਪਲੇਟਫਾਰਮ ਨੇ ਹਰ ਬੰਦੇ ਦਾ ਇਹ ਹੱਕ ਹੈ ਕਿ ਉਹਦੇ ਤੱਕ ਸਹੀ ਸੂਚਨਾ ਜਾਵੇ ਕਈ ਲੋਕੇ ਕਹਿੰਦੇ ਨੇ ਕਿ মিডিਆ ਨਿਰਪੱਖ ਨਹੀਂ ਭਗਵੰਤ ਮਾਨ ਦੀ ਗੱਲ ਨਹੀਂ ਉਹ ਅੱਗੇ ਕਰਦਾ ਕੋਈ ਚੀਜ਼ ਦੁਨੀਆ 'ਚ ਨਿਰਪੱਖ ਨਹੀਂ ਹੁੰਦੀ ਇਹ ਫਰਾਡ ਆ ਨਿਰਪੱਖਤਾ ਦਾ ਸਵਾਲ ਕੋਈ ਕਿਤੇ ਖੜਾ ਕੋਈ ਕਿਤੇ ਖੜਾ ਉਹਦੇ ਵਿਚਾਰਾਂ ਦੇ ਸਵਾਲ ਨੇ ਆਪੋ ਆਪਣੇ ਭਗਵਾਨਤ ਮਾਨ ਕੋਰਟ ਦਾ 750 ਕਰੋੜ ਰੁਪਏ ਦੇਣ ਨੂੰ ਆਪਣੀ ਗੱਲ ਕਹਿਣ ਲਈ ਮੀਡੀਆ ਨੂੰ ਤੇ ਦੂਜੇ ਕੋਲ ਜਿਹਦੇ ਕੋਲ ਨਹੀਂ ਹੈ ਉਹਦੀ ਆਵਾਜ਼ ਕੌਣ ਉਠਾਏਗਾ ਉਹਦੀ ਆਵਾਜ਼ ਉਠਾਉਣ ਲਈ ਮੀਡੀਆ ਨੂੰ اپੋਜੀਸ਼ਨ ਦਾ ਰੋਲ ਅਦਾ ਕਰਨਾ ਪਊਗਾ ਜੇ ਉਹ ਭਗਵਾਨਤ ਮਾਨ ਦੀ ਗੱਲ ਕਰਦਾ ਤਾਂ ਉਹਦੀ ਸਪੇਸ ਖਾ ਜਾਊਗਾ ਉਹ ਇਸ ਕਰਕੇ ਫੈਸਲਾ ਕਰਨਾ ਹੁੰਦਾ ਕਿ ਉਹ ਆਵਾਜ਼ ਜਦੋਂ اپੋਜੀਸ਼ਨ ਟੋਟਲ ਬੰਦ ਹੈ ਜਦੋਂ ਪੋਲੀਟੀਕਲ ਧਿਰਾਂ ਇੱਕੋ ਜੁਬਾਨ ਬੋਲਣ ਲੱਗ ਜਾਣ ਜਦੋਂ ਡਿਵੈਲਪਮੈਂਟ ਦੇ ਮਾਡਲ ਤੇ ਕੋਈ ਫਰਕ ਨਾ ਹੋਵੇ ਜਦੋਂ UPA ਤੇ NIA ਤੇ NSA ਤੇ ਬਰਾਬਰ ਦੀ ਵੋਟ ਸਾਰੀਆਂ ਪਾਉਂਦੀਆਂ ਹੋਣ ਤਾਂ ਉਥੇ ਪਾਸਾ ਇੱਕ ਆਬਾਨ ਦਾ ਬਸਦ ਹੈ ਆਬਾਨ ਦਾ ਜਿਹੜਾ ਪਾਸਾ ਹੈ ਇਸ ਲਈ ਲੜਾਈ ਕੱਲੀ 10 ਪੱਤਰਕਾਰਾਂ ਜਾਂ ਕੁਝ ਬੰਦਿਆਂ ਦੇ ਖਿਲਾਫ ਪਰਚੇ ਦੀ ਨਹੀਂ ਹੈ ਲੜਾਈ ਉਦੋਂ ਵੱਡੀ ਹੈ ਇਹ ਪਰਚੇ ਵਾਪਸ ਵੀ ਹੋ ਜਾਣਗੇ ਲੜਾਈ ਉਦੋਂ ਵੱਡੀ ਇਸ ਕਰਕੇ ਹੈ ਕਿ ਬਿਨਾ ਪਰਚਿਆਂ ਤੋਂ ਵੀ ਜ਼ੁਬਾਨਬੰਦੀ ਕੀਤੀ ਜਾ ਰਹੀ ਹੈ ਔਰ ਜ਼ੁਬਾਨਬੰਦੀ ਕੀਤੀ ਜਾਊਗੀ ਕੇਵਲ ਇੱਕੋ ਇੱਕ ਤਰੀਕਾ ਇੱਕ ਦਬਾਅ ਇੱਕ ਪ੍ਰੈਸ਼ਰ ਲੋਕਾਂ ਦਾ ਇੱਕ ਮੂਵਮੈਂਟ ਦਾ ਉਭਾਰ ਜਿਹੜਾ ਇਸ ਜ਼ੁਬਾਨ ਨੂੰ ਜ਼ਿੰਦਾ ਰੱਖ ਸਕਦਾ ਹੈ ਉਹਦੇ ਲਈ ਰਾਹ ਮੋਕੜਾ ਕਰ ਸਕਦਾ ਇਸ ਲਈ ਨਾ ਤਾਂ ਜਦੋਂ ਮੂਵਮੈਂਟ ਚੱਲ ਰਹੀ ਹੁੰਦੀ ਹੈ ਇਕੱਲੇ ਮੂਵਮੈਂਟ ਦੀ ਉਹ ਮੂਵਮੈਂਟ ਹੁੰਦੀ ਹੈ ਉਹ ਪੱਤਰਕਾਰਾਂ ਦੀ ਵੀ ਮੂਵਮੈਂਟ ਹੁੰਦੀ ਹੈ ਤੇ ਜੇ ਪੱਤਰਕਾਰਾਂ ਤੇ ਆਉਂਦਾ ਤਾਂ ਜਦੋਂ ਮੂਵਮੈਂਟ ਨਾਲ ਆਉਂਦੀ ਹੈ ਇਹਦਾ ਮਤਲਬ ਉਹ ਮੂਵਮੈਂਟਾਂ ਦੀ ਵੀ ਆਵਾਜ਼ ਹੁੰਦੀ ਹੈ ਇਹ ਦੋਨੋਂ ਆਪਸ ਦੇ ਵਿੱਚ ਮਿਲੇ ਨੇ ਜਦੋਂ ਇਹ ਸਪਸ਼ਟ ਹੋਏਗਾ ਤਾਂ ਲਾਜ਼ਮੀ ਹੈ ਖੇਮੇਬੱਦੀ ਵੀ ਹੋਏਗੀ ਗੱਲ ਵੀ ਹੋਏਗੀ ਤੇ ਇਸੇ ਟੰਗ ਦੇ ਨਾਲ ਸੱਤਾ ਨੂੰ ਥੋੜਾ ਬਹੁਤ ਚੈਲੰਜ ਵੀ ਕੀਤਾ ਜਾ ਸਕਦਾ ਹੈ ਇਹ ਚੈਲੰਜ ਲਗਾਤਾਰ ਕਰਨਾ ਪਏਗਾ ਔਰ ਲਗਾਤਾਰ ਦੀ ਲੜਾਈ ਹੈ ਜਨਮਾ ਜਨਮ ਦੀ ਲੜਾਈ ਹੈ ਤੇ ਇਹ ਲੜਾਈ ਸਹਿਜ ਨਾਲ ਲੰਮਾ ਦਮ ਰੱਖ ਕੇ ਮੈਰਾਥਨ ਦੇ ਤਰੀਕੇ ਨਾਲ ਲੜਨੀ ਹੈ ਤੇ ਲੜਨੀ ਪਏਗੀ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ